ਜ਼ਿੰਦਗੀ ਸਾਹਮਣੇ ਲੈ ਕੇ ਆਇਆ। ਮੈਂ ਤੁਹਾਡੇ ਨਾਲ ਕੋਈ ਕਿਤਾਬੀ ਗੱਲਾਂ ਨਹੀਂ ਕਰਦਾ, ਠੀਕ ਹੈ, ਨਾ ਕੋਈ ਫਿਲਮੀ ਕਹਾਣੀ ਹੈ, ਇਹ ਮੇਰੀ ਆਪਣੀ ਹੱਡ ਬੀਤੀ ਹੈ। ਮੈਂ ਆਪਣੀ ਜ਼ਿੰਦਗੀ ਦੇ 17-18 ਸਾਲ ਨਸ਼ਿਆਂ 'ਚ ਬਰਬਾਦ ਕਰਤੇ ਤੇ ਮੈਂ ਨਸ਼ਿਆਂ 'ਚ ਮਤਲਬ ਕਿ ਸਟਾਰਟ 17-18 ਗੋਲੀਆਂ ਇੱਕ ਟਾਈਮ ਦੀਆਂ ਖਾਂਦਾ ਸੀ, ਉਸ ਤੋਂ ਬਾਅਦ ਉਹ 35 ਤੋਂ 40 ਹੋ ਜਾਂਦੀਆਂ ਸੀ। ਤੇ ਉਸ ਤੋਂ ਬਾਅਦ 2012 'ਚ ਆ ਗਈ ਸੀ ਜੀ ਸਮੈਕ। ਸਮੈਕ ਮੈਂ ਇੱਕ ਦਿਨ 'ਚ 2-2 ਗ੍ਰਾਮ ਪੀ ਜਾਂਦਾ ਸੀ ਤੇ ਇੱਕ ਸਾਹ 'ਚ ਤਿੰਨ ਤਿੰਨ ਲਾਈਨਾਂ ਮੋੜ ਦਿੰਦਾ ਸੀ। ਜਦੋਂ ਮੈਨੂੰ ਉਹ ਵੀ ਕੰਮ ਕਰਨੋਂ ਹਟ ਗਈ, ਫਿਰ ਮੈਂ ਸਿੱਧੀ ਨੱਕ ਰਾਹੀਂ ਖਿੱਚਣ ਲੱਗ ਗਿਆ। ਤੇ ਉਸ ਤੋਂ ਬਾਅਦ ਆ ਗਿਆ ਸੀ ਜੀ 2014-15 ਚ ਚਿੱਟਾ। ਚਿੱਟਾ ਵੀ ਮੇਰਾ ਇੱਕ ਯਾਰ ਦੋਸਤ ਲੈ ਕੇ ਆਇਆ ਸਾਡੇ ਕੋਲੇ। ਉਹ ਟਾਈਮ 'ਚ ਪੁੜੀਆਂ ਦੀਆਂ ਪੁੜੀਆਂ ਰਹਿੰਦੀਆਂ ਸੀ ਜੀ। ਧਨੌਲੇ ਦਾ ਪਹਿਲਾ ਪਰਚਾ ਵੀ ਮੇਰੇ ਯਾਰ ਦੋਸਤ ਤੇ, ਆਪਾਂ ਨਾਂ ਕਾਹਨੂੰ ਲੈਣਾ, 2015 'ਚ ਪਹਿਲਾ ਪਰਚਾ ਧਨੌਲੇ ਦਾ ਵੀ ਉੱਥੇ ਹੀ ਪਿਆ। ਉਸ ਤੋਂ ਬਾਅਦ ਆ ਗਿਆ ਜੀ 2018। 2018 ਆਉਂਦੇ ਆਉਂਦੇ ਉਦੋਂ ਆਹ ਜੀਭ ਵਾਲੀਆਂ ਗੋਲੀਆਂ ਦੇ ਕਾਰਡ ਜੇ ਬਣਨ ਲੱਗ ਗਏ ਸੀ। ਉਦੋਂ ਨੂੰ ਆਪਾਂ ਵੀ ਪੂਰੇ ਪੱਕੇ ਆਏ ਹੋ ਗਏ ਸੀ ਵੀ ਠੀਕ ਆ, ਵੀ ਆ ਹੈਗੇ ਆ ਤਾਂ ਹੈਗੇ ਆ, ਮਤਲਬ ਕਿ ਪੂਰੇ ਐਂ ਹੜ ਚੁੱਕੇ ਸੀ। ਤੇ ਜੀਭ ਵਾਲੀਆਂ ਗੋਲੀਆਂ ਵੀ ਮੇਰੀਆਂ ਇੱਕ ਦਿਨ ਦੀਆਂ 6 ਲੱਗੀਆਂ ਸੀ ਜੀ। ਤੇ ਸ਼ਰਾਬ ਦੀ ਗੱਲ, ਜੇ ਆਪਾਂ ਸ਼ਰਾਬ ਦੀ ਗੱਲ ਕਰੀਏ ਜੀ, ਸ਼ਰਾਬ ਮੇਰੇ ਦਾਦੇ ਕੋਲੇ ਠੇਕੇ ਹੁੰਦੇ ਸੀ ਕੱਟੂ ਵਾਲੀਆਂ ਦੇ। ਸ਼ਰਾਬ ਤਾਂ ਸਾਡੇ ਘਰ 'ਚ ਪਾਣੀ ਵਾਂਗੂ ਚੱਲਦੀ ਸੀ। ਮਤਲਬ ਕਿ ਸ਼ੁਰੂ ਤੋਂ ਹੀ ਵੀ ਸ਼ਰਾਬ ਤੋਂ ਤਾਂ ਰੋਕਦੇ ਨਹੀਂ ਸੀ ਸਾਡੇ ਘਰ ਦੇ, ਨਸ਼ਾ ਹੀ ਨਹੀਂ ਸੀ ਮੰਨਦੇ ਸ਼ਰਾਬ ਨੂੰ, ਤਾਂ ਐਂ ਕਹਿ ਦਿੰਦੇ ਵੀ ਲਾ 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 ਲਾ। ਮਤਲਬ ਕਿ ਨਸ਼ਾ ਕੋਈ ਇਹੋ ਜਿਹਾ ਹੋਣਾ ਨਹੀਂ ਜੀ ਜਿਹੜਾ ਮੈਂ ਨਾ ਛੱਡਿਆ ਹੋਵੇ। ਤੇ ਬਾਈ ਸੈਂਸੀ ਕਿਸੇ ਨਾਲ ਉਧਾਰ ਨਹੀਂ ਕਰਦੇ। ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਦਿਨ ਦਾ 30-30 ਹਜ਼ਾਰ ਦਾ ਇਕੱਠਾ ਸਮਾਨ ਲੈਂਦਾ ਸੀ, ਆਪਣੀ ਉਹਨਾਂ ਨਾਲ ਘਰ ਵਾਲੀ ਗੱਲ ਹੋ ਗਈ ਸੀ, ਠੀਕ ਆ। ਉਹਨਾਂ ਦੀਆਂ ਜ਼ਮਾਨਤਾਂ ਤੱਕ ਕਰਾਈਆਂ ਹੋਈਆਂ ਨੇ, ਮੈਂ ਆਪਦੇ ਵਾਹਣ ਦੇ ਨੰਬਰ ਦੇ ਕੇ ਉਹਨਾਂ ਦੀਆਂ ਜ਼ਮਾਨਤਾਂ ਤੱਕ ਕਰਾਈਆਂ ਹੋਈਆਂ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਕੋਈ ਛੋਟਾ ਅਮਲੀ ਨਹੀਂ ਸੀ, ਵੱਡਾ ਸੀ ਵੀ। ਪਰ ਐਂ ਕਹਿਣਾ ਵੀ ਜਦੋਂ ਕੋਈ ਵਾਹਿਗੁਰੂ ਦੀ ਕਿਰਪਾ ਹੋਈ ਜਾਂ ਮੇਰੀ ਮਾਂ ਦੀਆਂ ਦੁਆਵਾਂ ਲਾਓ, ਠੀਕ ਆ, ਅੱਜ ਮੈਨੂੰ 2.25 ਸਾਲ ਹੋ ਗਏ ਬਾਈ ਮੈਂ ਨਸ਼ੇ ਤੋਂ ਬਾਹਰ ਹਾਂ। ਤੇ ਹੁਣ ਮੈਂ ਚਾਹੁੰਦਾ ਵੀ ਜਿਵੇਂ ਮੈਂ ਨਸ਼ਾ ਛੱਡਿਆ, ਮੇਰੇ ਯਾਰ ਦੋਸਤ ਵੀ ਉਵੇਂ ਹੀ ਛੱਡਣ। ਉਹਦੇ ਲਈ ਬਈ ਮੈਂ ਆਪਦਾ ਇੱਕ ਚੈਨਲ ਬਣਾਇਆ ਹੋਇਆ ਫੇਸਬੁੱਕ ਤੇ, YouTube ਤੇ, ਪ੍ਰੀਤ ਜੱਟ ਲਾਈਫ। ਉਹ ਤੇ ਮੈਂ ਆਪਦਾ ਰੂਟੀਨ ਪਾਉਣਾ ਸਾਰਾ ਵੀ ਸਾਰੇ ਦਿਨ 'ਚ ਕੀ ਕਰਦਾ, ਕੱਖ ਵੱਢ ਲਏ, ਖੇਤੀਬਾੜੀ ਆਪਦੀ, ਉਹ ਸਾਰੀਆਂ ਪਾਉਣਾ। ਉਹ ਮੋਟੀਵੇਟ ਕਰਨ ਲਈ ਪਾਉਣਾ ਵੀ ਜਦੋਂ ਮੈਂ ਨਸ਼ਾ ਛੱਡ ਕੇ ਐਂ ਕਰ ਸਕਦਾ ਤਾਂ ਤੁਸੀਂ ਕਿਉਂ ਨਹੀਂ। ਨਸ਼ਾ ਸ਼ੁਰੂ ਵੀਰੇ, ਸ਼ੁਰੂ ਮੈਂ ਕਰ ਲਿਆ ਸੀ, ਮਤਲਬ ਕਿ ਇਹ 2005-6 ਦੀਆਂ ਗੱਲਾਂ ਨੇ, ਜਦੋਂ 7ਵੀਂ 8ਵੀਂ 'ਚ ਪੜ੍ਹਦੇ ਹੁੰਦੇ, ਟੀਵੀ 'ਚ ਕਿਸੇ ਹੀਰੋ ਨੂੰ ਸਿਗਰਟ ਪੀਂਦੇ ਨੂੰ ਦੇਖਣਾ ਤਾਂ ਐਂ ਲੱਗਣਾ ਵੀ ਯਾਰ ਕਿਆ ਬਾਤ ਆ, ਵੀ ਆਪਾਂ ਵੀ। ਬਸ ਸਿਗਰਟ ਤੋਂ ਸ਼ੁਰੂਆਤ ਹੋਈ। ਫਿਰ 9ਵੀਂ 10ਵੀਂ 'ਚ ਆਪਦੇ ਜਿਹੜੇ ਨਾਲ ਪੜ੍ਹਦੇ ਸੀ ਉਹਨਾਂ ਨਾਲ ਤਾਂ ਲਿਹਾਜ਼ ਟੁੱਟ ਗਈ ਤੇ ਆਪ ਤੋਂ ਵੱਡਿਆਂ ਨਾਲ ਲਿਹਾਜ਼ ਪੈ ਗਈ। ਤੇ 9ਵੀਂ 10ਵੀਂ 'ਚ ਸਕੂਲ 'ਚ ਪੜ੍ਹਦੇ ਪੜ੍ਹਦੇ ਆਪ ਕਾਲਜ 'ਚ, ਕਿਤੇ ਮਸਤੂਆਣਾ ਸਾਹਿਬ, ਕਿਤੇ ਸੰਘੇੜੇ ਜਾਂ ਕਿਤੇ ਐਸਡੀ ਕਾਲਜ 'ਚ, ਬਸ ਉੱਥੇ ਫਿਰਦੇ ਰਹਿਣਾ। ਤੇ ਬਸ ਬਾਈ ਪਤਾ ਹੀ ਨਹੀਂ ਲੱਗਿਆ, ਮਜ਼ੇ ਮਜ਼ੇ 'ਚ ਲੱਗੇ, ਕਦੋਂ ਮੈਂ ਨਸ਼ੇ ਦਾ ਆਦੀ ਹੋ ਗਿਆ। ਫਿਰ ਤਾਂ ਕਦੇ ਵਿਆਹ ਹੁੰਦਾ ਸਾਡੇ ਕੋਈ ਸ਼ਾਦੀ ਭੋਗ ਗਮੀ, ਬਸ ਮੇਨ ਮੇਰਾ ਨਸ਼ਾ ਹੀ ਰਹਿ ਗਿਆ ਸੀ। ਤੇ ਛੱਡਿਆ ਜੀ, ਛੱਡਿਆ ਵੀਰੇ ਮੈਂ ਇਹ 2 ਫਰਵਰੀ 2023 ਨੂੰ ਗੁਰੂ ਦੀ ਇਹੀ ਜਿਹੀ ਕਿਰਪਾ ਹੋਈ ਜਾਂ ਮੇਰੀ ਮਾਂ ਦੀਆਂ ਦੁਆਵਾਂ ਲਾਓ ਵੀ ਮੈਂ ਅੰਮ੍ਰਿਤ ਪਾਨ ਕਰਕੇ ਨਸ਼ੇ ਨੂੰ ਛੱਡਿਆ। ਤੇ ਇੱਕ ਨਿਸ਼ਚਾ ਸੀ ਮੇਰੇ ਵੀ ਮੈਂ ਛੱਡਣਾ, ਕਿਉਂਕਿ ਮੈਂ ਰਾਤ ਨੂੰ ਪਿਆ ਐਂ ਸੋਚਦਾ ਵੀ ਯਾਰ ਇੰਨੀ ਜ਼ਿੰਦਗੀ ਦੇ ਇੰਨੇ ਸਾਲ ਖਰਾਬ ਕਰਤੇ, ਵੀ ਛੱਡਣਾ ਤਾਂ ਛੱਡਣਾ, ਮਤਲਬ ਕਿ ਜਿੱਦ ਨਾਲ। ਜੇ ਮੈਂ ਜਿੱਦ ਨਾਲ ਹੀ ਨਸ਼ਾ ਕੀਤਾ ਸੀ, ਮਤਲਬ ਕਿ ਜੇ ਕਰਨਾ ਤਾਂ ਕਰਨਾ। ਮੈਂ ਦਿੱਲੀ ਤੱਕ ਜਾ ਕੇ ਨਸ਼ਾ ਲੈ ਕੇ ਆਉਂਦਾ ਸੀ ਬਾਈ। ਜੇ ਮੈਂ ਕਿਤੇ ਸਖਤਾਈ ਹੋ ਜਾਂਦੀ, ਇੱਥੇ ਮਿਲਦਾ ਨਾ, ਮੈਨੂੰ ਐਂ ਹੁੰਦਾ ਵੀ ਦਿਨ ਲੰਘਣਾ ਨਹੀਂ, ਮੈਂ ਦਿੱਲੀ ਤੱਕ ਜਾ ਕੇ ਆਪਦਾ ਨਸ਼ਾ ਲੈ ਕੇ ਆਉਂਦਾ। ਪਰ ਜਦੋਂ ਛੱਡਿਆ ਵੀਰੇ, ਛੱਡਿਆ ਵੀ ਲਾਈਨ ਖਿੱਚ ਗਿਆ। ਜਿਵੇਂ ਵਿੱਚ ਕਹਿ ਦਿੰਦੇ ਨੇ ਦਾਰੂ ਪੀ ਲੈ, ਭੁੱਕੀ ਖਾ ਲੈ, ਕਿਉਂ ਖਾ ਲੈ ਬਾਈ?
ਜੇ ਇੱਕ ਬੰਦਾ ਕੰਮ ਕਰਕੇ ਥੱਕ ਗਿਆ, ਦੁੱਧ ਦਾ ਗਲਾਸ ਵੀ ਪੀਤਾ ਜਾ ਸਕਦਾ। ਮੈਂ ਲਾਈਨ ਕੱਢ ਕੇ ਵੀਰੇ ਆਇਆ ਵੀ ਮਰਨਾ ਮਨਜ਼ੂਰ ਆ, ਨਸ਼ਾ ਨਹੀਂ ਕੋਈ ਟੱਚ ਕਰਨਾ। ਜੀਭ ਜੂਬ ਗੋਲੀਆਂ ਜਿਵੇਂ ਮੈਂ ਤੁਹਾਨੂੰ ਦੱਸਿਆ ਮੇਰੀਆਂ ਇੱਕ ਦਿਨ ਦੀਆਂ 6 ਸੀ, ਹੁਣ ਤਾਂ ਜਿਹੜੀਆਂ ਉਦੋਂ ਕੁੱਟ ਕੇ ਦਿੰਦੇ ਹੁੰਦੇ ਨੇ ਡਾਕਟਰ, ਜੀਭ ਥੱਲੇ ਧਰ ਕੇ ਉਦੋਂ ਤੋੜਦੇ ਹੁੰਦੇ। 2018 ਦੀਆਂ ਗੱਲਾਂ ਜਿਹੜੀਆਂ ਮੈਂ ਕਰਦਾ। ਤੇ ਛੱਡਿਆ ਨਹੀਂ ਬਾਈ। ਤੇ ਪਹਿਲ ਨੁਕਸਾਨ ਮੈਂ ਨਸ਼ੇ 'ਚ ਬਹੁਤ ਵੱਡੇ ਵੱਡੇ ਨੁਕਸਾਨ ਝੱਲੇ ਬਾਈ। ਇਹਦੇ ਸਰੀਰਕ ਨੁਕਸਾਨ ਤਾਂ ਐਂ ਵੀਰੇ, ਹੁਣ ਵੀ ਜਿਵੇਂ ਮੈਂ ਕੋਈ ਯਾਦਾਸ਼ਤ ਸ਼ਕਤੀ ਨਸ਼ੇ ਵਾਲੇ ਬੰਦੇ ਦੀ ਉਨੀ ਰਹਿੰਦੀ ਨਹੀਂ, ਯਾਦਾਸ਼ਤ ਬੰਦਾ ਭੁੱਲਣ ਲੱਗ ਜਾਂਦਾ, ਠੀਕ ਆ। ਤੇ ਮਾਸਪੇਸ਼ੀਆਂ ਵੀ, ਲੱਤਾਂ ਵੀ ਐਂ ਦੁਖਦੀਆਂ ਨੇ ਸਰੀਰਕ, ਜਿਵੇਂ ਹੁਣ ਅਸੀਂ ਗਰਾਊਂਡ ਆਉਂਦੇ ਹੁੰਦੇ ਪੱਕੇ ਬਾਗ 'ਚ ਭੱਜਣ, ਠੀਕ ਆ, ਤੇ ਉਦੋਂ ਵੀ ਆਮ ਨਾਰਮਲ ਬੰਦੇ ਨਾਲੋਂ ਮੇਰਾ ਸਾਹ ਛੇਤੀ ਚੜ੍ਹ ਜਾਂਦਾ। ਤੇ ਮਾਨਸਿਕ ਤੌਰ ਤੇ ਤਾਂ ਬਾਈ ਬੰਦਾ ਨਸ਼ਾ ਬੰਦੇ ਨੂੰ ਇੰਨਾ ਤੋੜ ਦਿੰਦਾ ਯਾਰ, ਬੰਦਾ ਡਿਪਰੈਸ਼ਨ 'ਚ ਹੀ ਚਲਾ ਜਾਂਦਾ, ਸਾਰਾ ਦਿਨ ਐਂ ਕਮਰੇ ਦੇ ਅੰਦਰ ਹੀ ਬੈਠਾ ਰਹਿਣਾ। ਤੇ ਮਤਲਬ ਕਿ ਮਾਨਸਿਕ ਤੌਰ ਤੇ ਤਾਂ ਮੈਂ ਇੰਨਾ ਟੁੱਟ ਚੁੱਕਿਆ ਸੀ ਜੀ, ਮੈਂ ਸੁਸਾਈਡ ਦੀ ਕੋਸ਼ਿਸ਼ ਵੀ ਦੋ ਵਾਰੀ ਮੈਂ ਸਪਰੇਅ ਪੀ ਗਿਆ, ਚਲੋ ਰੱਬ ਦੇ ਕਿਵੇਂ ਇੱਥੇ ਲਿਆਉਣਾ ਸੀ ਜਾਂ ਕਿਵੇਂ ਮਰਜ਼ੀ ਬਚ ਗਿਆ। ਤੇ ਸਮਾਜਿਕ ਤਾਂ ਬਾਈ ਆਪਾਂ ਦੇਖਦੇ ਹਾਂ ਵੀ ਨਸ਼ੇ ਵਾਲੇ ਬੰਦੇ ਦੀ ਕਿੰਨੀ ਕੁ ਇੱਜ਼ਤ ਹੁੰਦੀ ਆ, ਹਨਾ। ਅਗਲਾ ਦੇਖ ਕੇ ਵੀ ਉਹ ਆਉਂਦਾ, ਅਗਲਾ ਪਰੇ ਪਾਸਾ ਵੱਟ ਕੇ ਲੰਘਣ ਲੱਗ ਜਾਂਦਾ। ਵੀ ਸਮਾਜ 'ਚ ਤਾਂ ਫਿਰ ਇੱਜ਼ਤ ਤਾਂ ਕਿਹਦੀ ਰਹਿੰਦੀ ਆ? ਹੁਣ ਆਪਾਂ ਦੇਖਦੇ ਹਾਂ ਜਿਹੜੇ ਬੰਦੇ ਨਸ਼ਾ ਕਰਦੇ ਆ ਵੀ ਸਮਾਜ ਕਿੰਨੀ ਕੁ ਇੱਜ਼ਤ ਦਿੰਦਾ। ਪਰਿਵਾਰਕ ਤੌਰ ਤੇ ਬਾਈ, ਪਰਿਵਾਰਕ ਤੌਰ ਤੇ ਮੇਰੀ ਫੈਮਿਲੀ 'ਚ ਮੇਰੀ ਮਾਤਾ, ਮੇਰੀ ਪਤਨੀ, ਉਹਨਾਂ ਨੇ ਬਹੁਤ ਦੁੱਖ ਝੱਲਿਆ ਜੀ, ਨੀਵੀਂ ਪਾ ਕੇ ਰਹੇ। ਜਿਵੇਂ ਅਗਲਾ ਇੱਕ ਕਹਿ ਦਿੰਦਾ ਵੀ ਜਿਹਦਾ ਪੁੱਤ ਨਸ਼ੇੜੀ, ਜਿਵੇਂ ਆਹ ਨਾਟਕ 'ਚ ਪਹਿਲਾਂ ਦਿਖਾਇਆ ਜੀ ਆਪਾਂ ਨੂੰ ਵੀ ਉਹ ਮੁੰਡਾ ਨਸ਼ਾ ਕਰਦਾ ਸੀ, ਉਹਦੀ ਮਾਤਾ, ਉਦੋਂ ਮੇਰੇ ਆਪਦੀ ਕਹਾਣੀ ਯਾਦ ਆਉਣ ਲੱਗ ਗਈ ਵੀ ਹਾਂ ਜਮਾਂ ਯਾਰ ਆਈ ਵੀ ਮਾਂ ਪਿਓ ਦਾ ਤਾਂ ਕੀ ਜਿਉਣਾ ਜੀ। ਆਪਾਂ ਦੇਖਦੇ ਹਾਂ ਜਿਹੜੇ ਸਮਾਜ 'ਚ ਰਹਿੰਦੇ ਹਾਂ, ਜਿਹਦੇ ਆਲੇ ਦੁਆਲੇ ਪੁੱਤ ਨਸ਼ੇ ਕਰਦੇ ਨੇ, ਹਨਾ, ਉਹਨਾਂ ਦਾ ਜਿਉਣਾ ਹੀ ਦੁਰਭਰ ਹੋ ਜਾਂਦਾ, ਬਸ ਇੱਕ ਮਰਿਆ ਨਹੀਂ ਜਾਂਦਾ। ਤੇ ਪਤਨੀ ਮੇਰੀ ਰੁੱਸ ਕੇ ਪੇਕੇ ਚਲੀ ਜਾਂਦੀ ਜੀ ਵੀ ਤੂੰ ਤਾਂ ਬੰਦਾ ਬਣਦਾ ਨਹੀਂ, ਸੁਧਰਦਾ ਨਹੀਂ, ਠੀਕ ਹੈ। ਬੱਚਾ ਜੀ ਮੇਰੇ ਹੁਣ 8 ਸਾਲਾਂ ਦਾ, ਉਹਨੂੰ ਨਾ ਮੈਂ ਕਦੇ ਬੁਲਾਉਣਾ, ਬਸ ਮੈਂ ਆਪਦੇ ਕਮਰੇ 'ਚ ਹੀ ਪਿਆ ਰਹਿਣਾ, ਬਸ ਨਸ਼ਾ ਲੈਣ ਜਾਣਾ, ਫੇਰ ਆ ਕੇ ਬਸ ਫੇਰ ਪੈ ਜਾਣਾ। ਤੇ ਮਤਲਬ ਕਿ ਇਹਦੇ ਨਾਲ ਨਾਲ ਜੀ ਜਿਹੜਾ ਮੇਰਾ ਸਭ ਤੋਂ ਕੀਮਤੀ ਚੀਜ਼ ਸਮਾਂ, ਸਮਾਂ ਮੈਂ ਆਪਣੀ ਜ਼ਿੰਦਗੀ ਦੇ 17-18 ਸਾਲ ਬਾਈ ਕਹਿ ਦੇਣੀ ਗੱਲ ਹੀ ਹੈ, ਆਹ ਸੁਰਤੀ ਮੈਨੂੰ ਹੁਣ ਆਹ 2 ਸਾਲਾਂ ਦੀ ਆਈ ਹੈ, ਮੈਂ ਨਸ਼ੇ 'ਚ ਹੀ ਕਮਾਏ ਨੇ, ਠੀਕ ਆ। ਪੜ੍ਹਾਈ ਬਾਈ ਜਦੋਂ ਮੈਂ 2007 'ਚ BA 1 clear ਕਰ ਲਈ ਸੀ, 2008 ਦੀ ਗੱਲ ਆ, ਉਦੋਂ ਫਿਰ ਮੈਂ ਜਮਾਂ ਪੂਰੇ ਹੀ ਨਸ਼ੇ ਤਾਂ ਐਂ ਹੋ ਗਿਆ ਸੀ ਵੀ ਯਾਰ ਹਾਂ ਬਸ ਨਸ਼ੇ ਹੀ ਆਪਣੇ ਲਈ, ਵੀ BA second year ਦੇ ਮੈਂ ਪੇਪਰ ਹੀ ਨਹੀਂ ਸੀ ਦਿੱਤੇ, ਠੀਕ ਆ। ਮੈਨੂੰ ਐਂ ਸੀ ਵੀ ਆਪਾਂ ਜੱਟਾਂ ਦੇ ਪੁੱਤ ਆਂ, ਵਾਹਣ ਹੈਗਾ, ਆਪਾਂ ਤਾਂ ਖੇਤੀ ਕਰ ਲਾਂਗੇ। ਉਦੋਂ ਤੱਕ ਮੈਂ ਪੂਰਾ ਲਾਪਰਵਾਹ ਹੋ ਚੁੱਕਿਆ ਸੀ, ਮਤਲਬ ਕਿ ਮੈਨੂੰ ਐਂ ਲੱਗਦਾ ਸੀ ਨਸ਼ੇ 'ਚ ਵੀ ਮੈਂ ਬੇਪਰਵਾਹ, ਬੇਪਰਵਾਹ ਬਾਈ ਮੈਂ ਹੋਣਾ, ਠੀਕ ਆ। ਬੇਪਰਵਾਹ ਤਾਂ ਆਪਾਂ ਨੂੰ ਗੁਰੂਆਂ ਨੇ ਸਿਖਾਇਆ ਵੀ ਕਿਹੋ ਜਿਹਾ ਮਰਜ਼ੀ ਸਮਾਂ ਆਉਂਦਾ ਤੁਹਾਡੇ ਤੇ ਬੇਪਰਵਾਹ ਰਹੋ, ਠੀਕ ਆ। ਸਿੱਖੀ ਆਪਾਂ ਨੂੰ ਬੇਪਰਵਾਹੀ ਸਿਖਾਉਂਦੀ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਉਹ ਮੇਰੀ ਲਾਪਰਵਾਹੀ ਸੀ, ਹੁਣ ਮੈਂ ਬੇਪਰਵਾਹ, ਹੁਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਬਾਈ। ਲੋਕ ਅਗਲਾ ਕਹਿੰਦਾ ਵੀ ਮੱਤਾਂ ਦਿੰਦਾ ਇੰਨਾ ਨਸ਼ਾ ਕਰਕੇ, ਆਪ ਬਹੁਤ ਦੁੱਧ ਹੁੰਦਾ, ਪਰ ਉਹ ਚੀਜ਼ਾਂ ਨਾਲ ਮੈਨੂੰ ਫਰਕ ਨਹੀਂ ਪੈਂਦਾ ਕਿਉਂਕਿ ਮੈਂ ਮਕਸਦ ਲੈ ਕੇ ਚੱਲਿਆ। ਮੇਰਾ ਮਕਸਦ ਇਹ ਹੈ ਵੀ ਜੇ ਮੈਨੂੰ ਕੋਈ ਦੇਖ ਕੇ ਇੱਕ ਬੰਦਾ ਵੀ ਨਸ਼ਾ ਛੱਡਦਾ ਹੈ, ਠੀਕ ਹੈ, ਤਾਂ ਉਹ ਇੱਕ ਨੂੰ ਦੇਖ ਕੇ 10 ਛੱਡਣਗੇ, ਠੀਕ ਹੈ। ਉਹ 10 ਨੂੰ ਦੇਖ ਕੇ 100 ਛੱਡੂ ਤੇ ਉਹ 100 ਨੂੰ ਦੇਖ ਕੇ ਜੀ 1000 ਬੰਦਾ ਨਸ਼ਾ ਛੱਡੂ, ਠੀਕ ਹੈ। ਇਹ ਹੋ ਗਏ ਸੀ ਜੀ ਨਸ਼ੇ ਦੇ ਨੁਕਸਾਨ। ਤੇ ਹੁਣ ਮਿੱਤਰੋ ਮੈਂ ਐਂ ਦੱਸਦਾ ਵੀ ਨਸ਼ੇ ਵਾਲੀ ਜ਼ਿੰਦਗੀ ਤੇ ਹੁਣ ਵਾਲੀ ਮੇਰੀ ਜ਼ਿੰਦਗੀ ਕਿਵੇਂ ਆ। ਪਹਿਲਾਂ ਤਾਂ ਜੀ ਮੈਂ ਮਤਲਬ ਕਿ ਜੇ ਸਾਡੇ ਘਰੇ ਪਸ਼ੂ ਰੱਖੇ ਨੇ, ਪਸ਼ੂਆਂ ਦਾ ਜੇ ਸੰਗਲ ਖੁੱਲ੍ਹ ਜਾਂਦਾ, ਮੈਂ ਪਸ਼ੂਆਂ ਦਾ ਸੰਗਲ ਤੱਕ ਨਹੀਂ ਸੀ ਪਾਉਂਦਾ। ਬਸ ਮੈਂ ਆਪਦੇ ਕਮਰੇ ਚੋਂ ਬਾਹਰ ਹੀ ਨਹੀਂ ਸੀ ਨਿਕਲਦਾ, ਮੇਰਾ ਕਹਿਣ ਦਾ ਮਤਲਬ, ਠੀਕ ਹੈ। ਤੇ ਹੁਣ ਬਾਈ ਮੈਂ ਆਪਣੇ ਪਸ਼ੂ ਰੱਖੇ ਹੋਏ ਨੇ, ਠੀਕ ਆ। ਸਵੇਰੇ ਉੱਠਦਾ, ਪਹਿਲਾਂ ਤਾਂ ਸਵੇਰੇ ਉੱਠ ਕੇ ਸੈਰ ਤੇ ਜਾਂਦਾ। ਆ ਪੱਕੇ ਬਾਗ 'ਚ ਅਸੀਂ 50 ਡੇ ਚੈਲੰਜ ਵੀ ਰੱਖਿਆ ਸੀ ਨਸ਼ੇ ਚੋਂ। ਨਹੀਂ, ਸੋਫੀ ਬੰਦੇ ਤੋਂ ਨਹੀਂ ਭੱਜਿਆ ਜਾਂਦਾ ਜੀ, ਠੀਕ ਆ। ਸਾਡੇ ਨਾਲ ਆਉਂਦੇ ਵੀ ਸੀ, ਕੋਈ 10 ਦਿਨ ਆਉਂਦਾ ਹੈ। 50 ਡੇ ਰੱਖਿਆ ਸੀ ਅਸੀਂ ਉਦੋਂ, 50 ਡੇ ਪੂਰੇ ਕਰੇ, ਠੀਕ ਆ। ਹੁਣ ਵੀ ਅਸੀਂ ਡੇਲੀ ਸੈਰ ਤੇ ਜਾਣਾ, ਗੁਰੂ ਘਰ ਜਾਣਾ। ਮਤਲਬ ਕਿ ਹੁਣ ਮੇਰਾ ਘਰੇ ਪਸ਼ੂ ਰੱਖੇ ਨੇ, ਉਹਨਾਂ ਨੂੰ ਸਾਂਭਣਾ, ਆਪਦੀ ਖੇਤੀ ਵੀ ਡੈਡੀ ਦੀ ਡੈਥ ਤੋਂ ਬਾਅਦ ਮੈਂ ਸਾਰਾ ਠੇਕੇ ਤੇ ਦੇਣ ਲੱਗ ਗਿਆ ਸੀ 12 12 ਕਿੱਲੇ। ਹੁਣ ਮੈਂ ਆਪਦੀ ਖੇਤੀ ਵੀ ਆਪ ਕਰਦਾ। ਪਸ਼ੂਆਂ ਦਾ ਹੁਣ ਮੈਂ ਮਹੀਨੇ ਦਾ 20-25 ਹਜ਼ਾਰ ਦਾ ਤਾਂ ਦੁੱਧ ਹੀ ਪਾ ਦਿੰਦਾ ਜੀ। ਇਹ ਕੋਈ ਵੀ ਉਹੀ ਨਹੀਂ ਕਹਿੰਦਾ ਮੈਂ ਤੁਹਾਨੂੰ ਬਾਈ, ਇਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਮੇਰਾ ਫੇਸਬੁੱਕ ਤੇ ਚੈਨਲ ਆ ਪ੍ਰੀਤ ਜੱਟ ਲਾਈਵ, ਤੇ YouTube ਤੇ ਵੀ, ਉਹ 'ਤੇ ਮੈਂ ਆਪਦਾ ਡੇਲੀ ਰੂਟੀਨ ਵੀਡੀਓ ਆਪਣੀਆਂ ਬਣਾ ਬਣਾ ਅਪਲੋਡ ਕਰਦਾ, ਵੀ ਮੈਨੂੰ ਦੇਖ ਕੇ ਮੇਰੇ ਦੋਸਤਾਂ ਦੇ ਵੀ ਫੋਨ ਆਉਂਦੇ ਨੇ ਵੀ ਯਾਰ ਤੈਨੂੰ ਦੇਖ ਕੇ ਸਾਨੂੰ ਵੀ ਐਂ ਲੱਗਦਾ ਵੀ ਅਸੀਂ ਨਸ਼ਾ ਛੱਡੀਏ। ਹੁਣ ਮੈਨੂੰ ਡੀਸੀ ਸਾਹਿਬ ਨੇ ਵੀ ਯੂਥ ਆ ਜਿਹੜੀ ਮੁਹਿੰਮ ਚੱਲਦੀ ਹੈ ਜੀ ਨਸ਼ਿਆਂ ਵਿਰੁੱਧ ਯੁੱਧ, ਇਹਦਾ ਮੇਨ ਆਈਕਨ ਰੱਖਿਆ ਯੂਥ, ਵੀ ਤੇਤੋਂ ਯੂਥ ਨੂੰ ਸੇਧ ਮਿਲੇ। ਤੇ ਮੈਂ ਪਹਿਲਾਂ ਮਤਲਬ ਕਿ ਆਪਦੇ ਲੈਵਲ ਤੇ ਚੱਲਿਆ ਸੀ, ਮੈਂ ਸਾਲ ਪਹਿਲਾਂ ਹੀ ਸ਼ੁਰੂ ਕਰਤਾ ਸੀ। ਆਹ ਤਾਂ ਹੁਣ ਚਲੋ ਸਰਕਾਰ ਨੇ ਹੁਣ ਚਲਾਈ ਆ, ਬਹੁਤ ਵਧੀਆ ਉਪਰਾਲਾ। ਮੈਂ ਸਾਲ ਪਹਿਲਾਂ ਹੀ ਗਰਾਊਂਡ ਆਉਣ ਲੱਗ ਗਿਆ ਸੀ ਆਪਦੇ ਦੋਸਤਾਂ ਨੂੰ ਆਪਦੇ ਫੇਸਬੁੱਕ ਦੇ ਜ਼ਰੀਏ, ਬਸ ਜਿੰਨਾ ਕਿ ਮੇਰੇ ਕੋਲ ਸਾਧਨ ਸੀ। ਚਲੋ ਆ ਹੁਣ ਰੱਬ ਨੇ ਮੇਰੀ, ਵਾਹਿਗੁਰੂ ਨੇ ਵੱਡੀ ਸੁਣ ਲਈ, ਵੀ ਵੱਡੀ ਜ਼ਿੰਮੇਵਾਰੀ ਪਾਤੀ ਵੀ ਆਲ ਪੰਜਾਬ ਦੇ। ਜਿਵੇਂ ਹੁਣ ਮੈਂ ਕਿਤੇ ਮਲੇਰਕੋਟਲੇ ਕਾਲਜ ਜਾਂਦਾ, ਕੱਲ੍ਹ ਸਾਡੇ ਨਸ਼ਾ ਮੁਕਤੀ ਕੇਂਦਰ ਸੀ, ਠੀਕ ਹੈ, ਤੇ ਉੱਥੇ ਵੀ ਮੈਂ ਸਪੀਚ ਦੇ ਕੇ ਆਇਆ ਅੱਜ। ਚਲੋ ਕਿਵੇਂ ਮਰਜ਼ੀ ਲਾ ਲਓ, ਹੁਣ ਚਲੇ ਗਏ ਸਾਰੇ ਸਟੂਡੈਂਟ। ਮੇਰਾ ਮੇਨ ਮਕਸਦ ਤਾਂ ਇਹ ਸੀ ਵੀ ਮੈਨੂੰ ਪਹਿਲਾਂ ਟਾਈਮ ਮਿਲ ਜਾਂਦਾ, ਚਲੋ ਮੈਂ ਉਹੀ ਜਿਹੀ ਆਪਦੀ ਗੱਲ ਪਹੁੰਚਾ ਦਿੰਦਾ, ਹਨਾ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਨਸ਼ਿਆਂ ਤੋਂ ਨਿਕਲੋ। ਸੁਨੇਹਾ ਮੇਰਾ ਇਹ ਆ ਵੀਰੇ, ਜਿਹੜੇ ਬੰਦੇ ਨਸ਼ਾ ਕਰਦੇ ਨਹੀਂ, ਉਹ ਤਾਂ ਮੈਂ ਕਹਿੰਦਾ ਇਹ ਪਾਸੇ ਜਾਇਓ ਵੀ ਨਾ, ਕਿਉਂਕਿ ਇਹ ਭਾਈ ਇੰਨੀ ਖਤਰਨਾਕ ਦਲਦਲ ਹੈ, ਸੋਫੀ ਬੰਦਾ ਤਾਂ ਇਹਨੂੰ ਸਮਝ ਹੀ ਨਹੀਂ ਸਕਦਾ ਵੀ ਮੈਂ ਸਮੈਕ ਕਿਵੇਂ, ਚਿੱਟਾ ਕਿਵੇਂ ਛੱਡਣਾ, ਕਿਉਂਕਿ ਬਹੁਤ ਔਖੀ ਗੱਲ ਆ ਜੀ। ਵੀ ਆਪਾਂ ਕਹੀਏ ਵੀ ਇੰਪੋਸੀਬਲ ਹੀ ਹੈ ਇਹ ਚੋਂ ਨਿਕਲਣਾ। ਉਹਦਾ ਕੋਈ ਮੇਰੇ ਚੰਗੇ ਕਰਮ ਲਾ ਲਓ ਜਾਂ ਕੋਈ ਮੇਰੀ ਮਾਂ ਦੀਆਂ ਦੁਆਵਾਂ ਜਾਂ ਕਿਵੇਂ ਮਰਜ਼ੀ ਲਾ ਲਓ ਵੀ ਮੈਂ ਇਹ ਚੋਂ ਦਲਦਲ ਚੋਂ ਨਿਕਲਿਆ ਆ, ਠੀਕ ਹੈ। ਹਰੇਕ ਬੰਦਾ ਨਿਕਲ ਨਹੀਂ ਸਕਦਾ ਬਾਈ। ਸਾਡੇ ਧਨੌਲੇ ਚੋਂ ਹੀ ਘੱਟੋ ਘੱਟ ਮੇਰੇ 15 ਤੋਂ 20 ਦੋਸਤ ਨਸ਼ਿਆਂ ਦੀ ਭੇਟ ਚੜ੍ਹ ਗਏ। ਤਾਂ ਕਰਕੇ ਮੈਂ ਕਹਿਣਾ ਚਾਹੁੰਦਾ ਬਈ ਜਿਹੜੇ ਬੰਦੇ ਕਰਦੇ ਨਹੀਂ, ਉਹ ਤਾਂ ਇਹਦੇ ਪਾਸੇ ਝਾਕਿਓ ਵੀ ਨਾ, ਠੀਕ ਹੈ, ਵੀ ਕਿਤੇ ਐਵੇਂ ਸਵਾਦ ਸਵਾਦ 'ਚ, ਮੈਂ ਸਵਾਦ ਸਵਾਦ 'ਚ ਹੀ ਲੱਗਿਆ ਸੀ ਵੀਰੇ, 18 ਸਾਲ ਬਰਬਾਦ ਕਰ ਲਏ। ਤੇ ਜਿਹੜੇ ਕਰਦੇ ਨੇ ਵੀਰੇ, ਉਹਨਾਂ ਨੂੰ ਮੇਰਾ ਇਹ ਸੁਨੇਹਾ ਵੀ ਉਹ ਮੇਰੇ ਬਣੀ ਦੇਖੋ, ਜਦੋਂ ਮੈਂ ਛੱਡ ਸਕਦਾ ਤਾਂ ਤੁਸੀਂ ਕਿਉਂ ਨਹੀਂ? ਕਿਉਂਕਿ ਜਿੰਨਾ ਨਸ਼ਾ ਮੈਂ ਕਰਿਆ ਧਨੌਲੇ ਤੇ, ਤੁਸੀਂ ਕਿਸੇ ਵੀ ਅਮਲੀ ਤੋਂ ਪੁੱਛ ਸਕਦੇ ਹੋ, ਕਿਉਂਕਿ ਸਾਡਾ ਸਰਕਲ ਹੀ ਇਹੋ ਜਿਹਾ ਹੁੰਦਾ, ਅਮਲੀਆਂ ਨੇ ਫਿਰ ਪਤਾ ਹੀ ਹੁੰਦਾ ਵੀ ਕਿਹੜਾ ਕਿੰਨਾ ਕਰਦਾ, ਕਿਹੜਾ ਕਿੰਨਾ। ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ, ਜਿੰਨਾ ਮੈਂ ਨਸ਼ਾ ਕਰਿਆ ਧਨੌਲੇ 'ਚ, ਸ਼ਾਇਦ ਹੀ ਕਿਸੇ ਨੇ ਕਰਿਆ ਹੋਵੇ। ਉਹ ਮੇਰੇ ਨਾਲ ਬਣੀ ਦੇਖਣ। ਤੇ ਜੇ ਨਸ਼ਾ ਕਰਨਾ ਵੀਰੇ, ਬਾਣੀ ਦਾ ਕਰੋ, ਠੀਕ ਆ, ਬਾਣੀ ਨਾਲ ਜੁੜੋ, ਗੁਰੂ ਘਰ ਜਾਓ, ਕਿਉਂਕਿ ਚੰਗੀਆਂ ਆਦਤਾਂ ਮਾੜੀਆਂ ਆਦਤਾਂ ਨੂੰ ਖਤਮ ਕਰ ਦਿੰਦੀਆਂ ਨੇ। ਮੈਂ ਐਂ ਨਹੀਂ ਕਹਿੰਦਾ ਵੀ ਤੁਸੀਂ ਅੱਜ ਹੀ ਇੱਕ ਸਪੀਚ ਸੁਣ ਕੇ ਕਹੋ ਵੀ ਅਸੀਂ ਨਸ਼ਾ ਛੱਡ, ਐਂ ਨਹੀਂ ਮੈਂ ਕਹਿੰਦਾ। ਮੈਂ ਕਹਿੰਦਾ ਤੁਸੀਂ ਆਪਦਾ ਥੋੜ੍ਹਾ ਥੋੜ੍ਹਾ ਸੁਧਾਰ ਕਰਨ ਲੱਗ ਜਾਓ। ਮਤਲਬ ਵੀ ਸਵੇਰੇ ਉੱਠ ਕੇ ਸੈਰ ਕਰਨ ਲੱਗ ਜਾਓ, ਗੁਰੂ ਘਰ ਜਾਣ ਲੱਗ ਜਾਓ, ਚੰਗੀ ਸੰਗਤ ਕਰਨ ਲੱਗ ਜਾਓ। ਤੁਹਾਡਾ ਆਟੋਮੈਟਿਕ ਜਦੋਂ ਤੁਹਾਨੂੰ ਚੰਗੀਆਂ ਆਦਤਾਂ ਪੈ ਗਈਆਂ ਬਾਈ, ਮਾੜੀਆਂ ਆਦਤਾਂ ਖਤਮ ਹੋ ਜਾਣਗੀਆਂ।
ਤੇ ਸਮਾਜ ਮਤਲਬ ਕਿ ਮਾਪਿਆਂ ਨੂੰ ਸੁਨੇਹਾ ਇਹੀ ਹੈ ਵੀ ਆਪਣੇ ਬੱਚਿਆਂ ਦੀ ਗੌਰ ਰੱਖਿਆ ਕਰੋ, ਕਿਉਂਕਿ ਸਾਡੇ ਘਰ 'ਚ ਬਈ ਮਾਂ ਪਿਓ ਅਨਪੜ੍ਹ ਸੀ। ਮੇਰਾ ਮੇਨ ਮਕਸਦ ਆਈ ਆ ਵੀ ਕਿਉਂਕਿ ਉਹਨਾਂ ਨੇ ਗੌਰ ਨਹੀਂ ਕਰੀ ਵੀ ਜੇ ਉਦੋਂ ਗੌਰ ਕਰ ਲੈਂਦੇ, ਖੈਰ ਮੈਂ ਐ ਨਹੀਂ ਪਤਾ ਨਸ਼ਿਆਂ 'ਚ ਨਾ ਜਾਂਦਾ। ਮੈਂ ਐਂ ਚਾਹੁੰਦਾ ਵੀ ਜਿਵੇਂ ਵੀ ਕਿਸੇ ਆਪਦੇ ਬੱਚਿਆਂ ਵੀ ਪੂਰੀ ਗੌਰ ਰੱਖੋ, ਦੇਖੋ ਵੀ ਉਹ ਕੀ ਕਰਦਾ, ਕਿਹੋ ਜਿਹੇ ਬੰਦਿਆਂ ਨਾਲ ਉਹਦੀ ਸੰਗਤ ਹੈ, ਕਿਹੋ ਜਿਹੇ ਨਾਲ ਬੈਠਣੀ ਆ ਉੱਠਣੀ ਆ, ਠੀਕ ਹੈ। ਜੇ ਤੁਹਾਨੂੰ ਪਤਾ ਲੱਗਦਾ ਵੀ ਗਲਤ ਬੰਦੇ ਨਾਲ ਰਲਦਾ ਤਾਂ ਉਹਨੂੰ ਉੱਥੋਂ ਰੋਕੋ, ਉਹਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਦੱਸੋ ਵੀ ਪੁੱਤ ਨਸ਼ੇ ਨਾਲ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਠੀਕ ਆ। ਸੈਮੀਨਾਰ ਕਰਾਏ ਜਾਣ, ਜਿਵੇਂ ਇੱਥੋਂ ਅੱਜ ਬੱਚਿਆਂ ਨੂੰ ਬਹੁਤ ਸਿੱਖਿਆ ਮਿਲੂਗੀ ਵੀ ਠੀਕ ਆ ਵੀ ਨਸ਼ੇ ਦੇ ਮਾੜੇ ਪ੍ਰਭਾਵ ਨੇ, ਤਾਂ ਬੰਦਾ ਉਹ ਪਾਸੇ ਜਾਊਗਾ ਨਹੀਂ। ਸਮਾਜ ਨੂੰ ਮੇਰਾ ਇਹੀ ਸੁਨੇਹਾ ਵੀ ਸਮਾਜ ਤੋਂ ਬਿਨਾਂ ਕੋਈ ਵੀ ਕੰਮ ਪੂਰਾ ਨਹੀਂ ਹੋ ਸਕਦਾ, ਠੀਕ ਆ। ਸਮਾਜ ਜਿਵੇਂ ਤੁਹਾਡੇ ਲਵੇ ਕੋਈ ਨਸ਼ਾ ਵਿਕਦਾ ਆ, ਸਰਕਾਰ ਦੇ ਹੁਣ ਨੰਬਰ ਦਿੱਤੇ ਹੋਏ ਨੇ, ਉਹਨਾਂ ਤੇ ਕੰਟੈਕਟ ਕਰੋ, ਪ੍ਰਸ਼ਾਸਨ ਨੂੰ ਦੱਸੋ ਵੀ ਇੱਥੇ ਨਸ਼ਾ ਵਿਕਦਾ ਜਾਂ ਫਲਾਨਾ ਬੰਦਾ ਐਂ ਕਰਦਾ, ਠੀਕ ਹੈ। ਸਮਾਜ ਦਾ ਬਹੁਤ ਅਹਿਮ ਰੋਲ ਹੁੰਦਾ ਜੀ ਵੀ ਸਮਾਜ ਆਪਾਂ ਚੁੱਪ ਕਰ ਜਾਂਦੇ, ਜੇ ਕਿਸੇ ਦਾ ਪੁੱਤ ਨਸ਼ੇ ਤੇ ਆਪਾਂ ਨੂੰ ਪਤਾ ਲੱਗਦਾ ਵੀ ਗਲਤ ਆ ਤਾਂ ਉਹਦੇ ਘਰਦਿਆਂ ਨੂੰ, ਉਹਦੇ ਮਾਂ ਪਿਓ ਨੂੰ ਦੱਸੋ, ਠੀਕ ਹੈ। ਇਹ ਜ਼ਿੰਮੇਵਾਰੀ ਬਣਦੀ ਆ ਸਮਾਜ ਦੀ। ਬਸ ਇੰਨਾ ਕਹਿੰਦੇ ਹੋਏ ਜੀ ਮੈਂ ਤੁਹਾਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।